ਅੰਬੇਦਕਰ ਜੀ, ਸੋ- ਸੋਨੂ ਅੰਬੇਦਕਰ ਜੀ।
ਹਾਂਜੀ, ਸੋਨੂ ਅੰਬੇਡਕਰ ਜੀ ਨੇ ਆਪਣੇ ਵਿਚਾਰ ਰੱਖੇ ਕਿ ਅਸੀਂ ਆਪਣੇ ਵੋਟ ਦੀ ਕੀਮਤ ਨਹੀਂ ਕਰ ਰਹੇ, ਅਸੀਂ ਆਪਣੇ ਵੋਟ ਦੀ ਕੀਮਤ ਨਹੀਂ ਕਰ ਰਹੇ। ਪਰ ਸਾਥੀਓ, ਇਹ ਵੋਟ ਦੀ ਕੀਮਤ ਪਛਾਣੋ। ਇਹ ਵੋਟ ਬੜੀ ਮੁਸ਼ਕਲ ਨਾਲ ਸਾਨੂੰ ਮਿਲਿਆ ਹੈ, ਬਹੁਤ ਮੁਸ਼ਕਲ ਨਾਲ, ਕਿਉਂਕਿ ਇੱਕ ਟਾਈਮ ਇਦਾਂ ਦਾ ਸੀਗਾ ਜਦੋਂ ਸਾਨੂੰ ਸਮਾਜ ਦੇ ਵਿੱਚ ਬੈਠਣ ਤੇ ਚੱਲਣ ਦੇ ਲਈ ਵੀ ਇਜਾਜ਼ਤ ਨਹੀਂ ਸੀ ਹੁੰਦੀ। ਸਾਨੂੰ ਉਹਦੇ ਲਈ ਵੀ ਦੂਜੇ ਦੂਜੇ ਸਮਾਜ ਵਾਲੇ ਸਾਨੂੰ ਅਲੱਗ ਰੱਖਦੇ ਸੀਗੇ। ਸਾਨੂੰ ਬੜੀ ਹੀ ਪੀੜਿਤ ਅਵਸਥਾ।
ਬਹੁਜਨ ਸਮਾਜ ਪਾਰਟੀ ਬਣਾਈ ਵੀਰੇ। ਬਹੁਜਨ ਸਮਾਜ ਪਾਰਟੀ ਉੱਨੀ ਸੌ ਚੁਰਾਸੀ ਬਣਾਈ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੇ। ਤਾਨੋ ਮਾਤਾ ਖਵਾਸਪੁਰ ਤੋਂ ਸਾਡੀ ਮਾਤਾ, ਮੇਰਾ ਸਿਰ ਝੁਕਦਾ। ਗੁਰਬਾਣੀ ਦਾ ਫਰਮਾਨ, ਜਨਨੀ ਜਨ ਤੇ ਭਗਤ ਜਨ ਕਹ ਦਾਤਾ ਕਾ ਸੂਰ ਨਹੀਂ ਤੇ ਜਨਨੀ ਬਾਝ ਰਹੇ ਕਹੇ ਬਾਬੇ ਨੂਰ। ਤਾਨੋ ਮਾਤਾ ਜਿਨ੍ਹਾਂ ਨੇ ਭਾਰਤ ਦੇ ਵਿੱਚ ਪਿੰਡ ਖਵਾਸਪੁਰੇ ਦੇ ਵਿੱਚ, ਡਿਸਟ੍ਰਿਕਟ ਰੋਪੜ ਦੇ ਵਿੱਚ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਨੂੰ ਵੀਰੋ ਜਨਮ ਦਿੱਤਾ। ਸੋ ਉਹਨਾਂ ਦੇ ਜਨਮ ਦਿਨ ਤੇ ਜਿੰਨੇ ਮੇਰੇ ਦੋਸਤ ਮਿੱਤਰ ਦੇਸ਼ਾਂ ਵਿਦੇਸ਼ਾਂ 'ਚ ਬੈਠੇ ਆ ਤੇ ਆ ਦੱਖਣੀ ਹਲਕੇ ਜਿੰਨੇ ਵੀ ਸਾਡੀ ਸਮੁੱਚੀ ਲੀਡਰਸ਼ਿਪ ਬੈਠੀ ਆ, ਸਾਰਿਆਂ ਵੀਰੋ ਬਹੁਤ ਬਹੁਤ ਮੁਬਾਰਕਾਂ।
की बात करता है, आपको राजपाट दिलाने की बात करता है, क्या आप लोग उसका साथ देने के लिए तैयार हैं? मैं आपसे पूछना चाहता हूं, हाथ खड़े होकर मेरा जोर से साथ दीजिएगा। जय भीम, जय भीम, साहब श्री कांशी राम जी अमर है, साहब श्री कांशी राम जी अमर है, बाबा साहब अमर रहे,
ਜੈ ਭਾਰਤ। ਅਮਰ ਹੈ, ਅਮਰ ਹੈ। ਅਮਰ ਹੈ, ਅਮਰ ਹੈ। ਅਮਰ ਰਹੇ, ਅਮਰ ਰਹੇ।
दोस्तों, आज हमारे जेब में अगर एक रुपए का नोट है तो वो नोट इस महापुरुष की देन है, कांशी राम जी की देन है। और उस एक रुपए के नोट से मैं बताना चाहूंगा कि दस पैसा अगर हम समाज के लिए खर्चा करें तो क्या हमें खर्चा करना चाहिए कि नहीं करना चाहिए? हाथ उठा के दोस्तों बोलिएगा। अगर एक हजार रुपए हमारे जेब में तो क्या सौ रुपए हम समाज के लिए खर्चा कर सकते हैं? आवाज नहीं आ रही है, लगता खर्चा नहीं करना चाहिए।
जोर से बोलिए दोस्तों, हाथ उठाकर। खर्चा करना चाहिए कि नहीं करना चाहिए? दिल से आवाज आनी चाहिए।
ਕਾਂਸ਼ੀ ਰਾਮ ਨੂੰ ਮੰਨਦੇ ਆਂ, ਉਹਨਾਂ ਦੀ ਗੱਲ ਨੂੰ ਕਦੇ ਨਹੀਂ ਮੰਨਿਆ। ਕਾਂਸ਼ੀ ਰਾਮ ਨੂੰ ਮੰਨਦੇ ਆਂ, ਉਹਨਾਂ ਦੀ ਗੱਲ ਨੂੰ ਕਦੇ ਨਹੀਂ ਮੰਨਿਆ। ਉਹਨਾਂ ਬਾਬਾ ਸਾਹਿਬ ਨੂੰ ਪੜ੍ਹਿਆ ਸੀ, ਫਿਰ ਉੱਠ ਮੈਦਾਨੇ ਖੜਿਆ ਸੀ। ਜਦ ਸੱਚ ਸਾਹਮਣੇ ਆਇਆ ਤਾਂ ਤੁਹਾਡੇ ਹੱਕਾਂ ਦੇ ਲਈ ਲੜਿਆ ਸੀ। ਉਹਨੇ ਹਰ ਆਕੜ ਨੂੰ ਭੰਨਿਆ। ਕਾਂਸ਼ੀ ਰਾਮ ਨੂੰ ਮੰਨਦੇ ਆਂ, ਉਹਨਾਂ ਦੀ ਗੱਲ ਨੂੰ ਕਦੇ ਨਹੀਂ ਮੰਨਿਆ। ਕਾਂਸ਼ੀ ਰਾਮ ਨੂੰ ਮੰਨਦੇ ਆਂ, ਉਹਨਾਂ ਦੀ ਗੱਲ ਨੂੰ ਕਦੇ ਨਹੀਂ ਮੰਨਿਆ। ਹੋਏ ਉਹਨਾਂ ਸਾਈਕਲ ਬਹੁਤ ਚਲਾਇਆ ਸੀ, ਹੋ ਮੈਨੂੰ ਕਈਆਂ ਨੇ ਦਰਸਾਇਆ ਸੀ। ਇੱਕ ਰਾਜ ਤੁਹਾਡਾ ਆ ਜਾਵੇ, ਉਹਨਾਂ ਲਿਖ ਕੇ ਸਭ ਸਮਝਾਇਆ ਸੀ। ਜਦੋਂ ਸਾਹਿਬ ਕਾਂਸ਼ੀ ਰਾਮ ਜੀ ਕੇਡਰ ਦਿੰਦੇ ਹੁੰਦੇ ਸੀ ਤਾਂ ਕੇਡਰ ਦੇ ਵਿੱਚ ਸਮਝਾਉਂਦੇ ਸੀ, ਮੈਂ ਜਿਵੇਂ ਕਿ ਪਹਿਲਾਂ ਕਹਿ ਕੇ ਹਟਿਆ ਕਿ ਤੁਹਾਡਾ ਰਾਜ ਆਉਣਾ ਕਿੱਦਾਂ। ਇਹ ਗੱਲਾਂ ਅਸੀਂ ਵਿਸਰ ਗਈਆਂ ਤਾਂ ਸਾਡੀ ਗੱਲ ਨਹੀਂ ਬਣਦੀ। ਇੱਕ ਰਾਜ ਤੁਹਾਡਾ ਆ ਜਾਵੇ, ਉਹਨਾਂ ਲਿਖ ਕੇ ਸਭ ਸਮਝਾਇਆ ਸੀ। ਅਸੀਂ ਕਦੇ ਵੀ ਨਹੀਂ ਹੈ ਮੰਨਿਆ, ਕਾਂਸ਼ੀ ਰਾਮ ਨੂੰ ਮੰਨਦੇ ਆਂ, ਉਹਨਾਂ ਦੀ ਗੱਲ ਨੂੰ ਕਦੇ ਨਹੀਂ ਮੰਨਿਆ।
ਕਰਕੇ ਸਾਡੇ ਮਨ ਦੇ ਵਿੱਚ ਲੈ ਕੇ ਆਂਦਾ, ਸਾਡੀਆਂ ਦੀਵਾਰਾਂ ਤੇ ਲੈ ਕੇ ਆਂਦਾ ਔਰ ਪੂਰੇ ਵਿਸ਼ਵ ਦੇ ਅੰਦਰ ਲੈ ਕੇ ਆਂਦਾ। ਅੱਜ ਅਗਰ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਅਮਰੀਕਾ ਦੇ ਵਿੱਚ ਨੌਲੇਜ ਆਫ ਸਿੰਬਲ ਨਾਲ ਜਾਣਿਆ ਜਾਂਦਾ ਹੈ, ਤਾਂ ਉਹਦੇ ਪਿੱਛੇ ਸਾਹਿਬ ਕਾਂਸ਼ੀ ਰਾਮ ਦਾ ਬੜਾ ਲੰਬਾ ਸੰਘਰਸ਼ ਹੈ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਇੱਕ ਪੂਰੇ ਯੁੱਗ ਪੁਰਸ਼ ਹਨ, ਜਿਨ੍ਹਾਂ ਨੇ ਇਸ ਦੇਸ਼ ਦੇ ਅੰਦਰ ਰਾਜਨੀਤੀ ਨੂੰ ਬਦਲ ਕੇ ਰੱਖ ਦਿੱਤਾ। ਅੱਜ ਹਰ ਪਾਰਟੀ ਦੀ ਮਜਬੂਰੀ ਬਣ ਗਿਆ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਨਾਂ ਦੇ ਉੱਤੋਂ ਰਾਜਨੀਤੀ ਸ਼ੁਰੂ ਕਰਨ ਵਾਸਤੇ, ਔਰ ਅੱਜ ਇਹ ਵੀ ਮਜਬੂਰੀ ਬਣ ਗਿਆ ਕਿ ਸਾਹਿਬ ਕਾਂਸ਼ੀ ਰਾਮ ਦਾ ਵੀ ਨਾਂ ਲੈਣ ਲੱਗ ਗਈਆਂ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ। ਇਸ ਕਰਕੇ ਸਾਹਿਬ ਕਾਂਸ਼ੀ ਰਾਮ ਦੇ ਮਿਸ਼ਨ ਨੂੰ ਸਮਝਣਾ, ਪੜ੍ਹਨਾ ਬਹੁਤ ਜ਼ਰੂਰੀ ਹੈ। ਅੱਜ ਜੋ ਹਰ ਇੱਕ ਪਾਰਟੀ ਇਹ ਗੱਲ ਕਰ ਰਹੀ ਹੈ ਕਿ ਜਾਤੀ ਜਨਗਣਨਾ ਹੋਣੀ ਚਾਹੀਦੀ ਹੈ ਤਾਂ ਕਿ ਹਰ ਜਾਤੀ ਨੂੰ ਉਹਦਾ ਬਣਦਾ ਹਿੱਸਾ ਮਿਲ ਸਕੇ, ਤਾਂ ਸਾਹਿਬ ਕਾਂਸ਼ੀ ਰਾਮ ਨੇ ਚਾਲੀ ਸਾਲ ਪਹਿਲਾਂ ਨਾਰਾ ਦਿੱਤਾ ਸੀ, ਜਿੰਨੀ ਜਿਨ੍ਹਾਂ ਦੀ ਸੰਖਿਆ ਭਾਰੀ, ਓਨੀ ਉਹਨਾਂ ਦੀ ਹਿੱਸੇਦਾਰੀ।
ਭਾਰਤ ਦੇ ਤੇ ਕਰੋੜਾਂ ਲੋਕਾਂ ਦੇ ਮਸੀਹਾ ਤੇ ਰਾਜਨੀਤਿਕ ਦੇ ਪਿਤਾਮਾ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਨੱਬੇਵੇਂ ਜਨਮ ਦਿਨ ਨੂੰ ਮਨਾ ਰਹੇ ਹਲਕਾ ਦੱਖਣੀ ਦੇ ਸਮੁੱਚੀ ਲੀਡਰਸ਼ਿਪ ਤੇ ਸਾਡੇ ਸਟੇਟ ਦੇ ਸੈਕਟਰੀ ਬਲਵਿੰਦਰ ਬਿੱਟਾ ਜੀ ਤੇ ਜ਼ਿਲ੍ਹਾ ਪ੍ਰਧਾਨ ਸਾਡੇ ਜੀਤਰਾਮ ਬਸਰਾ ਜੀ ਤੇ ਦੱਖਣੀ ਦੇ ਇੰਚਾਰਜ ਸਾਡੇ ਬਿੱਟੂ ਜੀ ਤੇ ਇਸ ਹਲਕੇ ਦੇ ਪ੍ਰਧਾਨ ਸਤਵਿੰਦਰ ਸਿੰਘ ਜੀ ਤੇ ਬੀਬੀਐਫ ਦੇ ਸਾਡੇ ਹਰਦੇਵ ਸਿੰਘ ਜੀ ਤੇ ਸੋਨੂ ਅੰਬੇਡਕਰ ਜੀ ਤੇ ਹੋਰ ਵੀ ਵੱਖ-ਵੱਖ ਦਰਜੇ ਦੇ ਸਾਰੇ ਸਮੂਹ ਸਾਥੀਆਂ ਨੂੰ ਤੇ ਲੀਡਰ ਸਾਹਿਬਾਨਾਂ ਨੂੰ ਜੈ ਭੀਮ, ਜੈ ਭਾਰਤ।
ਫਤਿਹ ਬੁਲਾਈਏ। ਜੈ ਭੀਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸਾਹਿਬ ਸ਼੍ਰੀ ਕਾਂਸ਼ੀ ਰਾਮ ਜੀ ਦਾ ਨੱਬੇਵਾਂ ਪ੍ਰਕਾਸ਼ ਦਿਹਾੜਾ ਮਨਾ ਰਹੇ ਹਾਂ। ਸਾਹਿਬ ਕਾਂਸ਼ੀ ਰਾਮ ਜੀ ਦਾ ਸੰਘਰਸ਼ ਸਾਰੇ ਦੱਸ ਕੇ ਸਾਥੀ।
ਜੈ ਭੀਮ, ਜੈ ਭਾਰਤ। ਮੈਂ ਸਤਵਿੰਦਰ ਸਿੰਘ, ਪ੍ਰਧਾਨ ਹਲਕਾ ਦੱਖਣੀ ਵਿਧਾਨ ਸਭਾ ਲੁਧਿਆਣਾ, ਬਹੁਜਨ ਸਮਾਜ ਪਾਰਟੀ। ਸੋ ਅੱਜ ਸਤਾਰਾਂ ਮਾਰਚ ਦਿਨ ਐਤਵਾਰ ਨੂੰ ਬਹੁਜਨ ਸਮਾਜ ਪਾਰਟੀ ਹਲਕਾ ਦੱਖਣੀ ਦੀ ਟੀਮ ਵੱਲੋਂ ਜੋ ਵੀ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਨੂੰ ਸਮਰਪਿਤ ਪ੍ਰੋਗਰਾਮ ਰੱਖਿਆ ਗਿਆ ਸੀ, ਉਸ ਵਿੱਚ ਪਹੁੰਚਣ ਤੇ ਸਾਰੀ ਹੀ ਬਸਪਾ ਦੀ ਲੀਡਰਸ਼ਿਪ ਅਤੇ ਸਤਿਕਾਰਯੋਗ ਵਰਕਰ ਸਾਹਿਬਾਨ ਸਾਥੀ ਸਾਰਿਆਂ ਨੂੰ ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਵਧਾਈਆਂ ਜੀ। ਜੈ ਭੀਮ, ਜੈ ਭਾਰਤ।
ਜੈ ਭੀਮ, ਜੈ ਭਾਰਤ। ਮਾਨਯਵਰ ਸਾਹਿਬ ਕਾਂਸੀ ਰਾਮ ਜੀ ਦੇ ਜਨਮ ਦਿਵਸ ਦੇ ਸੰਬੰਧ ਵਿੱਚ ਅੱਜ ਹਲਕਾ ਦੱਖਣੀ ਲੁਧਿਆਣਾ ਵਿੱਚ ਮਾਨਯਵਰ ਸਾਹਿਬ ਸ੍ਰੀ ਕਾਂਸੀ ਰਾਮ ਜੀ ਦੇ ਜਨਮ ਦਿਨ ਦਿਵਸ ਨੂੰ ਲੈ ਕੇ ਅੱਜ ਪ੍ਰੋਗਰਾਮ ਰੱਖਿਆ ਗਿਆ, ਜਿਸ ਵਿੱਚ ਪਹੁੰਚੀਆਂ ਜ਼ਿਲ੍ਹੇ ਦੀ ਲੀਡਰਸ਼ਿਪ, ਪੰਜਾਬ ਦੀ, ਸੂਬੇ ਦੀ ਲੀਡਰਸ਼ਿਪ ਔਰ ਵਰਕਰ ਸਾਹਿਬਾਨ, ਜਿਨ੍ਹਾਂ ਨੇ ਮਾਨਯਵਰ ਸਾਹਿਬ ਕਾਂਸੀ ਰਾਮ ਜੀ ਦੇ ਅੱਜ ਪ੍ਰੋਗਰਾਮ ਨੂੰ ਸਫਲ ਬਣਾਇਆ ਅਤੇ ਸਮੂਹ ਦੇਸ਼ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਜੈ ਭੀਮ, ਜੈ ਭਾਰਤ।
ਬਿੱਟੂ ਜੀ, ਅੱਜ ਦੇ ਇਸ ਸਮੇਂ ਦੇ ਉੱਤੇ ਬਹੁਜਨ ਸਮਾਜ ਪਾਰਟੀ ਦੇ ਵਰਕਰਾਂ ਨੂੰ ਚੌਵੀ ਦੇ ਲਈ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੋ ਹਜ਼ਾਰ ਚੌਵੀ ਦੇ ਲਈ ਜੋ ਰਾਸ਼ਟਰੀ ਪ੍ਰਧਾਨ ਭੈਣ ਮਾਇਆਵਤੀ ਜੀ ਦੇ ਜੋ ਸੰਦੇਸ਼ ਨੇ ਕਿ ਮਾਨਯਵਰ ਸਾਹਿਬ ਕਾਂਸੀ ਰਾਮ ਜੀ ਦਾ ਜਿਹੜਾ ਜਨਮ ਦਿਨ ਆ, ਉਹਨੂੰ ਇਸ ਤਰੀਕੇ ਨਾਲ ਮਨਾਇਆ ਜਾਵੇ ਕਿ ਲੋਕਾਂ ਦੇ ਵਿੱਚ ਜਿਹੜੇ ਜਾਗਰਤੀ ਕੀ ਪੈਦਾ ਕੀਤੀ ਜਾਵੇ ਕਿ ਜੋ ਆਉਣ ਵਾਲੇ ਸਮੇਂ ਦੀ ਸੱਤਾ ਦੋ ਹਜ਼ਾਰ ਚੌਵੀ ਦੇ ਜੋ ਇਲੈਕਸ਼ਨ ਨੇ, ਉਹਦੇ ਵਿੱਚ ਮਾ ਭੈਣ ਮਾਇਆਵਤੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਉਣ ਦੇ ਲਈ ਸੰਕਲਪ ਲਿਆ ਜਾਵੇ ਔਰ ਵਰਕਰਾਂ ਨੂੰ ਤਿਆਰ ਕੀਤਾ ਜਾਵੇ, ਤਾਂ ਜੋ ਉਹ ਘਰ ਘਰ ਜਾ ਕੇ ਔਰ ਆਪਣੇ ਹੋਰ ਮਿਲਣ ਵਾਲੇ ਲੋਕਾਂ ਨਾਲ ਜਾ ਕੇ ਬਹੁਜਨ ਸਮਾਜ ਪਾਰਟੀ ਦੀ ਗੱਲ ਰੱਖਣ, ਤਾਂ ਜੋ ਦੋ ਹਜ਼ਾਰ ਚੌਵੀ ਦੇ ਵਿੱਚ ਵੱਡੀ ਜਿੱਤ ਪ੍ਰਾਪਤ ਕਰਕੇ ਭੈਣ ਮਾਇਆਵਤੀ ਜੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਇਆ ਜਾ ਸਕੇ। ਜੈ ਭੀਮ, ਜੈ ਭਾਰਤ।